ਦੀ ਪਿਆਰ ਦਿਖਦਾ ਭਰਾਵਾਂ ਦਾ, ਹਨਾ, ਸਾਥ ਦਿਖਦਾ ਵੀ ਇਹ ਸਾਥ ਹੈ ਤੁਹਾਡਾ ਸਾਰਿਆਂ ਦਾ। ਜਦੋਂ ਬਾਈ ਕੋਈ ਕਹੇ ਨਾ ਵੀ ਮੈਂ ਟਾਈਮ ਅੱਜ ਸਾਰਾ ਛੱਡ ਕੇ, ਹੋਰ ਕੰਮ ਧੰਦੇ ਛੱਡ ਕੇ ਤੁਹਾਡੀ ਵੀਡੀਓ ਦੇਖੀ, ਸਾਰੀਆਂ ਵੀਡੀਓ ਦੇਖੀਆਂ ਤੁਹਾਡੀਆਂ, ਕੀ ਗੱਲ ਆ। ਜੇ ਵੱਡਾ ਜਾਨਵਰ ਲਓ, ਵਧੀਆ ਪੱਠ, ਵਧੀਆ ਬੱਕਰੀ, ਗੱਭਣ ਜਾਂ ਸੱਜਰ ਸੂਈ ਹੋਈ ਤਾਜੀ, ਕਿਸੇ ਨੇ ਕੋਈ ਬਸ ਨਹੀਂ ਚੱਲਣਾ, ਕਿਉਂਕਿ ਫਿਰ ਤਾਂ ਡਿੱਗ ਕੇ ਲੱਤ ਬਾਂਹ ਟੁੱਟੀ ਹੋਊਗੀ ਤੁਹਾਡੀ, ਫੇਰ ਕੁਛ ਨਹੀਂ ਬਣਨਾ, ਫੇਰ ਤਾਂ ਅੰਗਹੀਣ ਸਮਝ ਲਓ ਹੋ ਗਏ ਜੇ ਡਿੱਗ ਗਏ ਕੇਰਾ। ਫਿਰ ਮੈਂ ਮੀਡੀਅਮ ਫੈਮਿਲੀ ਚੋਂ ਆ, ਮੇਰੇ ਘਰੇ ਬੱਕਰੀ ਖੜੀ ਹੋ, ਮੈਂ ਦਸ ਹਜ਼ਾਰ ਜਾਂ ਦੇ ਕੇ ਜਾਂ ਪੰਦਰਾਂ ਹਜ਼ਾਰ ਦੇ ਕੇ ਨਹੀਂ ਭਰਾ ਸਕਦਾ, ਖੜੀ ਰਹੂ, ਖੜੀ ਰੱਖੂੰ, ਖੜੀ ਰਹੂਗੀ। ਜੇ ਨਹੀਂ ਬੱਕਰਾ ਮਿਲਿਆ ਕੋਈ ਚੱਜ ਦਾ, ਮਾੜੇ ਬੱਕਰੇ ਦਾ ਭਰਾਉਣ ਦਾ ਫਾਇਦਾ ਕੋਈ ਨਹੀਂ, ਫਿਰ ਉਹਦਾ ਕੀ ਫਾਇਦਾ। ਉਹਦਾ ਗਾਹਕ ਇੱਕ ਹੈ, ਚੀਜ਼ ਸੌ ਪਈ ਹੈ, ਗਾਹਕ ਇੱਕ ਹੈ, ਗਾਹਕ ਘੱਟ ਆ ਮਤਲਬ, ਤਾਂ ਰੇਟ ਘੱਟ ਹੋਊ। ਜੇ ਹੁਣ ਤੁਸੀਂ ਗਾਹਕ ਹੀ ਇੰਨੇ ਜ਼ਿਆਦਾ ਜਾਇਜ਼ ਫੀਸਾਂ ਲਓ, ਇਹ ਵੀ ਨਹੀਂ ਹੁਣ ਵੀ ਆਪਾਂ ਸਾਰਿਆਂ ਦੇ ਢੂਹਿਆਂ 'ਚ ਲੱਤ ਮਾਰਨ ਲੱਗ ਜਾਈਏ ਨਵੇਂ ਬੰਦੇ। ਜਾਇਜ਼ ਫੀਸਾਂ ਦੇਣੀਆਂ ਬਣਦੀਆਂ ਆਪਣੀਆਂ, ਆਪ ਦਾ ਇਹ ਆਪਣਾ ਵੀ ਫਰਜ਼ ਹੈ ਵੀ ਆਪਾਂ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ, ਠੀਕ ਹੋ ਸਾਰੇ? ਤੇ ਤੁਹਾਡਾ ਬਾਈ ਇੰਨਾ ਜ਼ਿਆਦਾ ਪਿਆਰ ਆ ਆਪਣੀਆਂ ਵੀਡੀਓ ਨੂੰ, ਤੇ ਮੈਂ ਦੇਣ ਹੀ ਨਹੀਂ ਦੇ ਸਕਦਾ ਤੁਹਾਡਾ ਸਾਰਿਆਂ ਦਾ ਯਾਰ, ਹਨਾ, ਵੀ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੁਸੀਂ, ਇੰਨੇ ਵਧੀਆ ਕਮੈਂਟ, ਇੰਨੇ ਵਧੀਆ ਫੋਨ, ਇੰਨਾ ਜ਼ਿਆਦਾ ਪਿਆਰ, ਇੰਨਾ ਸਾਥ ਵੀ ਮੈਨੂੰ ਕਹਿਣਾ ਵੀ ਅੱਜ ਤੱਕ ਮਿਲੇ ਨਹੀਂ, ਹਨਾ, ਵੀ ਆਪਾਂ ਹਨੇਰੇ 'ਚ ਹੀ ਤੁਰੇ ਫਿਰਦੇ ਸੀ ਇੱਕ ਹਿਸਾਬ ਨਾਲ, ਹਨਾ। ਵੀ ਪੰਜਾਬ 'ਚ ਤਾਂ ਫੋਨ ਆਉਂਦੇ ਹੀ ਆਉਂਦੇ ਆ, ਹਨਾ, ਵੀਰਾਂ ਦੇ ਬਹੁਤ ਜ਼ਿਆਦੇ। ਇੱਕ ਆਪਾਂ ਨੂੰ ਮੈਨੂੰ ਬ੍ਰਿਟਿਸ਼ ਤੋਂ ਯਾਨੀ ਕਿ ਯੂਕੇ ਤੋਂ ਫੋਨ ਆਇਆ ਬਾਈ ਦਾ, ਉਹਨੇ ਬਹੁਤ ਟਾਈਮ ਗੱਲ ਕਰੀ ਮੇਰੇ ਨਾਲ, ਬਹੁਤ ਵਧੀਆ ਗੱਲ ਕਰੀ ਤੇ ਕਹਿੰਦਾ ਬਾਈ ਸਵਾਦ ਆ ਗਿਆ, ਕਹਿੰਦਾ ਵੀਡੀਓ ਦੇਖ ਕੇ। ਤੇ ਇੱਕ ਅੱਜ ਬਾਈ ਦਾ ਨਿਊਜ਼ੀਲੈਂਡ ਤੋਂ ਫੋਨ ਆਇਆ ਸੀਗਾ, ਤੇ ਉਹ ਵੀ ਬਾਈ ਕਹਿੰਦਾ ਯਾਰ ਬਾਈ ਦੀ ਵੀਡੀਓ ਕਰਕੇ ਆਉਣੀ ਆ, ਤੇ ਬਾਈ ਦੀਆਂ ਬੱਕਰੀਆਂ ਨੇ, ਉਹ ਤੁਹਾਨੂੰ ਜਲਦੀ ਉਹਦੀ ਵੀਡੀਓ ਕਰਕੇ ਆ ਮੈਂ ਦਿਖਾਵਾਂਗੇ। ਬਾਈ ਕਹਿੰਦਾ ਸਵਾਦ ਆ ਗਿਆ, ਕਹਿੰਦਾ ਆਪਾਂ ਵੀ ਤੁਹਾਡੀਆਂ ਵੀਡੀਓ ਦੇਖ ਕੇ ਬਹੁਤ ਪ੍ਰਭਾਵਿਤ ਹੋਇਆ, ਸਾਰੀਆਂ ਵੀਡੀਓ ਦੇਖੀਆਂ ਬਾਈ ਕਹਿੰਦਾ। ਵੱਡੀ ਖੁਸ਼ੀ ਇਹ ਗੱਲ ਦੀ ਹੋਈ ਹੈ ਵੀ ਬਾਈ ਕਹਿੰਦਾ ਅੱਜ ਦੀ ਮੈਂ ਸਾਰੀ ਦਿਹਾੜੀ ਕਹਿੰਦਾ ਤੁਹਾਡੀਆਂ ਵੀਡੀਓ ਦੇਖਣ ਦੀ ਕੱਢਤੀ, ਸਾਰੀਆਂ ਵੀਡੀਓ ਦੇਖ ਲਈਆਂ ਕਹਿੰਦਾ ਤੁਹਾਡੀਆਂ। ਇਹ ਮਾਣ ਵਾਲੀ ਗੱਲ ਹੁੰਦੀ ਹੈ ਬਾਈ, ਇਹ ਖੁਸ਼ੀ ਹੁੰਦੀ ਹੈ ਭਰਾਵਾਂ ਦੀ, ਪਿਆਰ ਦਿਖਦਾ ਭਰਾਵਾਂ ਦਾ, ਹਨਾ, ਸਾਥ ਦਿਖਦਾ ਵੀ ਇਹ ਸਾਥ ਹੈ ਤੁਹਾਡਾ ਸਾਰਿਆਂ ਦਾ। ਜਦੋਂ ਬਾਈ ਕੋਈ ਕਹੇ ਨਾ ਵੀ ਮੈਂ ਟਾਈਮ ਅੱਜ ਸਾਰਾ ਛੱਡ ਕੇ, ਹੋਰ ਕੰਮ ਧੰਦੇ ਛੱਡ ਕੇ ਤੁਹਾਡੀ ਵੀਡੀਓ ਦੇਖੀ, ਸਾਰੀਆਂ ਵੀਡੀਓ ਦੇਖੀਆਂ ਤੁਹਾਡੀਆਂ, ਇੱਕੋ ਇੱਕ ਵੀਡੀਓ ਦੇਖੀ, ਤੇ ਸਵਾਦ ਆ ਜਾਂਦਾ ਬਾਈ, ਨਜ਼ਾਰਾ ਆ ਜਾਂਦਾ ਜ਼ਿੰਦਗੀ ਦਾ, ਐਂ ਜੀ ਲੱਗਦਾ ਵੀ ਹਾਂ ਯਾਰ ਕੁਛ ਬਣਾ ਰਹੇ ਆ ਆਪਾਂ, ਕੁਛ ਕਰ ਰਹੇ ਆ। ਜਦੋਂ ਕੋਈ ਤੁਹਾਡੇ ਵਰਗੇ ਇਹੋ ਜਿਹੇ ਭਰਾਵਾਂ ਦਾ ਸਾਥ ਆਉਂਦਾ ਨਾ, ਫੋਨ ਆਉਂਦੇ ਆ ਪਿਆਰ ਭਰੇ ਤੇ ਮੈਸੇਜ ਕਮੈਂਟ ਆਉਂਦੇ ਆ ਪਿਆਰ ਭਰੇ, ਤੇ ਉਦੋਂ ਫਿਰ ਉਹ ਕੰਮ ਨੂੰ ਕਰਨ ਦਾ ਹੋਰ ਜਜ਼ਬਾ ਵੱਧ ਜਾਂਦਾ, ਹੋਰ ਨਿਖਾਰ ਲਿਆਉਣ ਦਾ ਜਜ਼ਬਾ ਵੱਧ ਜਾਂਦਾ। ਤੇ ਸਭ ਤੋਂ ਪਹਿਲਾਂ ਤਾਂ ਧੰਨਵਾਦ ਆ ਸਾਰੇ ਭਰਾਵਾਂ ਦਾ, ਇੱਦਾਂ ਹੀ ਪਿਆਰ ਬਣਾਈ ਰੱਖਿਓ ਤੇ ਸ਼ੇਅਰ ਕਰਦੇ ਰਹੋ ਵੀਡੀਓ ਨੂੰ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਠੱਗਾਂ ਦੇ ਲਾਣੇ ਤੋਂ ਬਚਾ ਸਕੀਏ। ਮੇਨ ਮੋਟਿਵ ਇਹ ਹੈ ਆਪਣਾ।
ਫੋਨ ਕਰੋ ਜਦੋਂ ਮਰਜ਼ੀ, ਮੈਸੇਜ ਕਰੋ ਜਦੋਂ ਮਰਜ਼ੀ, ਤੁਹਾਡਾ ਜਵਾਬ ਮਿਲੂਗਾ ਹੀ ਮਿਲੂਗਾ ਤੁਹਾਨੂੰ। ਇਹ ਨਹੀਂ ਹੈਗਾ ਨਹੀਂ ਮਿਲੂਗਾ। ਕਿਸੇ ਟਾਈਮ ਕਾਲ ਨਹੀਂ ਚੱਕੀ ਗਈ, ਬੈਕ ਕਾਲ ਆਊਗੀ ਤੁਹਾਨੂੰ। ਕਿਸੇ ਟਾਈਮ ਮੈਸੇਜ ਦਾ ਰਿਪਲਾਈ ਨਹੀਂ ਹੋਇਆ ਤਾਂ ਮੈਸੇਜ ਦਾ ਰਿਪਲਾਈ ਤੁਹਾਨੂੰ ਆਊਗਾ ਹੀ ਆਊਗਾ, ਲਾਜ਼ਮੀ ਆ। ਇਹ ਨਹੀਂ ਹੈਗਾ ਇਗਨੋਰ ਨਹੀਂ ਕਰਿਆ ਜਾਊ ਤੁਹਾਨੂੰ। ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਤੁਸੀਂ, ਆਪਾਂ ਜਿੰਨੇ ਕੁ ਜੋਗੇ ਆ ਯਾਰ ਤੁਹਾਡੇ ਨਾਲ। ਸਭ ਤੋਂ ਵੱਡੀ ਗੱਲ ਇੱਕ ਮੈਂ ਲਾਈਵ 'ਚ ਵੀ ਅੱਜ ਗੱਲ ਕਰੀ ਸੀ, ਦੁਬਾਰੇ ਵੀ ਗੱਲ ਕਰਦਾ ਵੀ ਵੀਡੀਓ ਬਣਾਉਣ ਤੋਂ ਪਹਿਲਾਂ ਚਾਰ ਪੰਜ ਮਹੀਨੇ ਮੈਨੂੰ ਪਹਿਲਾਂ ਇੱਕ ਫੋਨ ਆਇਆ ਸੀਗਾ। ਬਾਈ ਕਹਿੰਦਾ ਬੱਚੇ ਲੈਣੇ ਆ, ਬੱਚੇ ਲੈਤੇ ਆ ਬਾਈ ਨੇ। ਮੈਂ ਉਹਨੂੰ ਬਾਈ ਨੂੰ ਇਹੀ ਗੱਲਾਂ ਸਾਰੀਆਂ ਸਮਝਾਈਆਂ ਸੀਗੀਆਂ ਵੀ ਬਾਈ ਪਰਖ ਕੇ ਦੇਖ ਕੇ, ਪਹਿਲੀ ਗੱਲ ਤਾਂ ਜੇ ਬੱਚਿਆਂ ਨੂੰ ਇਗਨੋਰ ਕਰੋ ਤਾਂ ਚੰਗੀ ਗੱਲ ਆ, ਜੇ ਵੱਡਾ ਜਾਨਵਰ ਲਓ, ਵਧੀਆ ਪੱਠ, ਵਧੀਆ ਬੱਕਰੀ ਗੱਭਣ ਜਾਂ ਸੱਜਰ ਸੂਈ ਹੋਈ ਤਾਜੀ ਲਓ ਤਾਂ ਵਧੀਆ, ਜਾਂ ਬਰੀਡਰ ਪਲਿਆ ਹੋਇਆ ਦੋ ਦੰਦ ਚਾਰ ਦੰਦ ਲਓ ਤਾਂ ਵਧੀਆ ਗੱਲ ਆ। ਉਹਦੇ 'ਚ ਪਰਖ ਉਹਦੇ ਯਾਨੀ ਕਿ ਸਿੰਪਟਮ ਦਿਖਣ ਲੱਗ ਜਾਂਦੇ ਵੱਡੇ ਹੋਏ 'ਚ ਵੀ ਇਹ ਕੀ ਬਣਿਆ, ਕੀ ਬਣਨਾ ਅੱਗੇ ਇਹਨੇ ਅੱਗੇ ਜਾ ਕੇ ਕੀ ਚੀਜ਼ ਹੈ ਇਹ। ਉਹ ਬਾਈ ਨੂੰ ਮੈਂ ਸਾਰੀਆਂ ਗੱਲਾਂ ਸਮਝਾਈਆਂ, ਮੈਂ ਇੱਕ ਤਾਂ ਮਹਿੰਗੇ ਤੋਂ ਬਚੀ, ਇੱਦਾਂ ਬਚੀ, ਇੱਦਾਂ ਬਚੀ, ਜਿਵੇਂ ਤੁਹਾਨੂੰ ਮੈਂ ਸਾਰੀਆਂ ਵੀਡੀਓ ਦੱਸਦਾ। ਪਰ ਸ਼ਾਇਦ ਉਹਨੂੰ ਬਾਈ ਨੂੰ ਇੱਦਾਂ ਲੱਗਿਆ ਵੀ ਮੈਂ ਕੋਈ ਫੁਕਰਬਾਜੀ ਮਾਰੀ ਜਾਂਦਾ, ਵੀ ਮੈਂ ਊਂ ਹੀ ਰੋੜੀ ਜਾਂਦਾ ਬਾਈ ਕੋਲੇ, ਹੈ ਨਾ। ਊਂ ਇੱਦਾਂ ਲੱਗਿਆ ਵੀ ਯਾਰ ਮਾਰੀ ਜਾਂਦੇ, ਚੱਲ ਇਹਦੇ ਨਾਲ ਗੱਲ ਕਰ ਲਈ, ਠੀਕ ਆ। ਪਰ ਹੁਣ ਵੀ ਆਪਣੀਆਂ ਵੀਡੀਓ ਦੇਖ ਕੇ ਉਹਦਾ ਦੁਬਾਰੇ ਫੋਨ ਆਇਆ ਸੀ ਬਾਈ ਦਾ, ਕਹਿੰਦਾ ਕਾਸ਼ ਬਾਈ ਮੈਂ ਤੇਰੀ ਉਹਦੇ ਗੱਲ ਮੰਨੀ ਹੁੰਦੀ, ਮੈਂ ਠੱਗੀ ਦਾ ਸ਼ਿਕਾਰ ਨਾ ਹੁੰਦਾ। ਉਹ ਠੱਗੀ ਦਾ ਸ਼ਿਕਾਰ ਹੋ ਚੁੱਕਿਆ ਬਾਈ, ਮਾਂਜਿਆ ਹੋਇਆ ਉਹ, ਠੀਕ ਹੈ ਨਾ। ਤੇ ਵੀਰੇ ਬਚਿਆ ਕਰੋ, ਇੱਦਾਂ ਗੱਲ ਆ। ਤੁਹਾਡੇ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਮੈਂ ਤਾਂ ਸਿਰਫ ਤੁਹਾਨੂੰ ਇਹ ਦੱਸ ਸਕਦਾ ਵੀ ਅੱਗੇ ਟੋਆ, ਅੱਗੇ ਖੂਹ ਹੈ, ਅੱਗੇ ਖਾਲੀ ਹੈ, ਅੱਗੇ ਇਹ ਹੈ ਵੀ ਅੱਖਾਂ ਬੰਦ, ਅੱਖਾਂ ਖੋਲ੍ਹ ਲਾ ਬਾਈ, ਅੱਗੇ ਟੋਆ ਹੈ, ਅੱਖਾਂ ਖੋਲ੍ਹ ਕੇ ਚੱਲ ਬਾਈ ਓਏ, ਅੱਗੇ ਖੂਹ ਹੈ, ਵਿੱਚ ਨਾ ਡਿੱਗ ਪਈ। ਜੇ ਤੁਸੀਂ ਆਖਣਾ ਚਲੋ ਪਰੇ ਮਰੀ ਨਾ ਭਕਾਈ, ਫਿਰ ਡਿੱਗੋਗੇ ਬਾਈ, ਫਿਰ ਮੇਰਾ ਕੋਈ ਕਸੂਰ ਨਹੀਂ, ਹੈ ਨਾ। ਮੇਰੇ ਸਮਝਾਉਣ ਦੇ ਬਾਵਜੂਦ ਵੀ ਜੇ ਤੁਸੀਂ ਡਿੱਗ ਰਹੇ ਹੋ ਤਾਂ ਉਹਦੇ 'ਚ ਮੈਂ ਕੁਛ ਨਹੀਂ ਕਰ ਸਕਦਾ ਬਾਈ। ਫਿਰ ਚੀਕਾਂ ਮਾਰੋ ਡਿੱਗ ਕੇ, ਚਾਹੇ ਰੌਲਾ ਪਾਓ, ਕੁਛ ਕਰੀ ਜਾਓ, ਫਿਰ ਕਿਸੇ ਨੇ ਕੋਈ ਵੱਸ ਨਹੀਂ ਚੱਲਣਾ, ਕਿਉਂਕਿ ਫਿਰ ਤਾਂ ਡਿੱਗ ਕੇ ਲੱਤ ਬਾਂਹ ਟੁੱਟੀ ਹੋਊਗੀ ਤੁਹਾਡੀ, ਫੇਰ ਕੁਛ ਨਹੀਂ ਬਣਨਾ, ਫਿਰ ਤਾਂ ਅੰਗਹੀਣ ਸਮਝ ਲਓ ਹੋ ਗਏ ਜੇ ਡਿੱਗ ਗਏ ਕੇਰਾ। ਫਿਰ ਤਾਂ ਚੀਕਾਂ ਮਾਰੋ ਚਾਹੇ ਰੌਲਾ ਪਾਓ, ਕੋਈ ਸੁਣੇ ਚਾਹੇ ਨਾ ਸੁਣੇ, ਫੇਰ ਨਹੀਂ। ਮੇਰਾ ਮਤਲਬ ਆ ਤੁਹਾਨੂੰ ਸਮਝਾਉਣਾ ਵੀ ਠੱਗ ਲਾਣੇ ਤੋਂ ਬਚ ਜਾਓ, ਬਚ ਜਾਓ। ਆਪ ਬੱਕਰੀ ਖਰੀਦਣੀ ਸਿੱਖ ਲਓ, ਆਪ ਉਹਦੀ ਪਰਖ ਕਰਨੀ ਸਿੱਖ ਲਓ। ਕਈ ਵੀਰ ਕਹਿੰਦੇ ਨਾ ਕਿ ਫੀਸ ਜ਼ਿਆਦਾ ਲੈਂਦੇ ਆ ਬਈ, ਜ਼ਿਆਦਾ ਲੈਂਦੇ ਆ ਬਈ, ਜ਼ਿਆਦਾ ਲੈਣੇ। ਚੱਲ ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਸਾਰੇ ਵੀਰ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ।
ਕਿਸੇ ਕਿਸੇ ਕਿੱਤੇ 'ਚ ਹੀ ਲਾ ਲਓ, ਚਾਹੇ ਉਹ ਫਾਰਮਿੰਗ ਕਰਦੇ ਆ, ਚਾਹੇ ਉਹ ਵਪਾਰ ਦਾ ਕੰਮ ਕਰਦੇ ਆ, ਚਾਹੇ ਉਹ ਦਲਾਲੀ ਦਾ ਕੰਮ ਕਰਦੇ ਆ, ਚਾਹੇ ਖਰੀਦ ਵੇਚ ਕਰਦੇ ਆ, ਜੋ ਵੀ ਕੰਮ ਕਰਦੇ ਆ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਸਾਰੇ ਤਰ੍ਹਾਂ ਦੇ ਹਰੇਕ ਕਿੱਤੇ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ। ਆਪਾਂ ਸਾਰਿਆਂ ਨੂੰ ਮਾੜੇ ਨਹੀਂ ਕਹਿ ਸਕਦੇ, ਸਾਰਿਆਂ ਨੂੰ ਚੰਗੇ ਨਹੀਂ ਕਹਿ ਸਕਦੇ। ਜਿਹੜੇ ਵੀਰ ਫੀਸ ਲੈਂਦੇ ਆ, ਉਹਨਾਂ ਦਾ ਆਪਣਾ ਮੋਟਿਵ ਹੈ, ਉਹ ਕਿਉਂ ਲੈਂਦੇ ਆ, ਕੀ ਕਾਰਨ ਹੈ, ਕੀ ਵਜ੍ਹਾ, ਕਿਉਂ ਲੈਂਦੇ ਆ, ਉਹਨਾਂ ਨੂੰ ਉਹਨਾਂ ਨੂੰ ਪਤਾ ਉਹ ਕਿਉਂ ਲੈਂਦੇ ਆ। ਜੇ ਤੁਹਾਨੂੰ ਇੱਦਾਂ ਲੱਗ, ਮੈਂ ਵੈਸੇ ਬੇਨਤੀ ਕਰਦਾ ਸਾਰਿਆਂ ਨੂੰ, ਵੀਰਾਂ ਨੂੰ ਜਿਹੜੇ ਜ਼ਿਆਦਾ ਫੀਸ ਲੈਂਦੇ ਆ, ਵੀ ਵੀਰੇ ਥੋੜ੍ਹਾ ਜਾਇਜ਼ ਕਰ ਲਓ ਤਾਂ ਕਿਸੇ ਗਰੀਬ ਦਾ ਵੀ ਸ਼ੌਂਕ ਪੂਰਾ ਹੋ ਜੇ ਯਾਰ, ਹੈ ਨਾ। ਕਿਸੇ ਗਰੀਬ ਬੰਦੇ ਦਾ ਜਿਹੜਾ ਸ਼ੌਂਕ ਪੂਰਾ ਕਰਨਾ ਚਾਹੁੰਦਾ ਪਰ ਉਹਦੇ ਵੱਸ ਨਹੀਂ ਚੱਲਦੀ। ਮੈਂ ਵੀ ਉਹਨਾਂ 'ਚੋਂ ਹੀ ਹਾਂ, ਜੇ ਮੇਰੇ ਕੋਲ ਬੱਕਰੀ ਖੜ੍ਹੀ ਹੋਵੇ, ਮੰਨ ਲਓ ਮੇਰੇ ਘਰੇ ਬੱਕਰੀ ਖੜ੍ਹੀ ਹੋਵੇ, ਮੈਂ ਮੀਡੀਅਮ ਫੈਮਿਲੀ 'ਚੋਂ ਆ, ਮੇਰੇ ਘਰੇ ਬੱਕਰੀ ਖੜ੍ਹੀ ਹੋਵੇ, ਮੈਂ ਦਸ ਹਜ਼ਾਰ ਜਾਂ ਦੇ ਕੇ ਜਾਂ ਪੰਦਰਾਂ ਹਜ਼ਾਰ ਦੇ ਕੇ ਨਹੀਂ ਭਰਾ ਸਕਦਾ, ਖੜ੍ਹੀ ਰਹੂ, ਖੜ੍ਹੀ ਰੱਖੂੰ, ਖੜ੍ਹੀ ਰਹੂਗੀ। ਜੇ ਨਹੀਂ ਬੱਕਰਾ ਮਿਲਿਆ ਕੋਈ ਚੱਜ ਦਾ, ਮਾੜੇ ਬੱਕਰੇ ਤੋਂ ਭਰਾਉਣ ਦਾ ਫਾਇਦਾ ਕੋਈ ਨਹੀਂ, ਫਿਰ ਉਹਦਾ ਕੀ ਫਾਇਦਾ। ਜੇ ਮੇਮਣੇ ਨਾ ਚੱਜ ਦੇ ਆਏ, ਫਿਰ ਉਹਦਾ ਅੱਗੇ ਬਰੀਡ ਵੀ ਕਿਵੇਂ ਵਧੂ, ਫਿਰ ਫਾਇਦਾ ਕੀ। ਫਿਰ ਮੇਰਾ ਸ਼ੌਂਕ ਤਾਂ ਮਰ ਗਿਆ, ਮੈਂ ਤਾਂ ਅੱਕ ਕੇ ਫਿਰ ਬੱਕਰੀ ਵੇਚ ਦੂੰ ਵੀ ਲੈ ਜਾਓ ਭਾਈ ਬੱਕਰੀ ਵਿਕਾਊ ਹੈ ਮੇਰੀ ਤਾਂ, ਮੈਂ ਕੀ ਕਰ ਸਕਦਾ ਫਿਰ। ਅਤੇ ਜੇ ਉਹੀ ਤਿੰਨ ਹਜ਼ਾਰ ਜਾਂ ਪੱਚੀ ਸੌ ਤਿੰਨ ਹਜ਼ਾਰ ਫੀਸ ਹੋਊਗੀ ਮੰਨ ਲਓ, ਤਾਂ ਮੈਂ ਖੁਸ਼ੀ ਖੁਸ਼ੀ ਦੇ ਦੂੰ, ਕਿਉਂਕਿ ਜੇ ਦੋ ਮੇਮਣੇ ਆ ਗਏ ਮੇਰੇ ਵੀਹ ਹਜ਼ਾਰ ਦੇ ਜਾਂ ਪੱਚੀ ਹਜ਼ਾਰ ਦੇ, ਦੋਨੇ ਮੇਮਣੇ ਵਿਕ ਗਏ, ਚੰਗੇ ਮੇਮਣੇ ਆ ਗਏ ਚੰਗੇ ਬਰੀਡਰ ਤੋਂ, ਤਾਂ ਮੇਰਾ ਤਿੰਨ ਹਜ਼ਾਰ ਲਾਇਆ ਮੈਨੂੰ ਦੁਖੂ ਥੋੜ੍ਹੀ। ਪੰਜ ਮਹੀਨਿਆਂ ਬਾਅਦ ਤਾਂ ਮੇਰਾ ਬੱਕਰੀ ਸੂ ਪਊ, ਦੋ ਮਹੀਨਿਆਂ ਦੇ ਬਾਅਦ ਬੱਚੇ ਵੇਚ ਦੂੰ, ਛੇ ਸੱਤ ਮਹੀਨਿਆਂ ਦੇ ਵਿੱਚ ਮੇਰੇ ਤਾਂ ਫਿਰ ਕਈ ਗੁਣਾ ਪੈਸੇ ਹੋ ਗਏ, ਮੈਨੂੰ ਫਿਰ ਪੱਚੀ ਸੌ ਤਿੰਨ ਹਜ਼ਾਰ ਦੁਖੂ ਥੋੜ੍ਹੀ। ਅਤੇ ਜੇ ਦਸ ਹਜ਼ਾਰ ਲਾਇਆ ਹੋਇਆ ਜਾਂ ਪੰਦਰਾਂ ਹਜ਼ਾਰ ਲਾਇਆ ਹੋਇਆ, ਪੱਚੀ ਜੇ ਇੱਕ ਬੱਚਾ ਵੀ ਦੇਤਾ ਤਾਂ ਵੀ ਗਿਆ, ਮੇਰਾ ਖਤਮ ਹੈ। ਦੋ ਵੀ ਦੇਤੇ ਤਾਂ ਵੀ ਉਨੇ 'ਚ ਉਹਦੇ ਤੋਂ ਬਾਅਦ ਪੰਦਰਾਂ ਹਜ਼ਾਰ ਪਹਿਲਾਂ ਫੀਸ ਦਿੱਤੀ ਹੋਊ, ਫਿਰ ਖਰਚਾ ਉਹਦੇ ਹੋਇਆ ਹੋਊ, ਫਿਰ ਫਿਰ ਵੀ ਨਹੀਂ ਹਿਸਾਬ 'ਚ ਆਉਂਦੀ ਪੂਰੀ ਗੱਲ, ਹੈ ਨਾ। ਫਿਰ ਬਚਣ ਨਾ ਬਚਣ, ਉਹਨਾਂ ਦੀ ਦੇਖਭਾਲ ਸਾਂਭ ਸਫਾਈ ਵੀ ਹੁੰਦੀ ਹੈ। ਵੀ ਉਹਨਾਂ ਨੂੰ ਬੇਨਤੀ ਹੈ ਬਾਈ ਜਾਇਜ਼ ਰੇਟਾਂ 'ਤੇ ਲਿਆਓ ਫੀਸਾਂ, ਤੁਸੀਂ ਜਾਇਜ਼ ਰੇਟਾਂ 'ਤੇ ਲਿਆਓ। ਅਤੇ ਮੈਂ ਆਪਣੇ ਨਵੇਂ ਵੀਰਾਂ ਨੂੰ ਬੇਨਤੀ ਕਰਦਾ ਵੀ ਮਾਰਕੀਟ ਦੇ ਵਿੱਚ ਕਿਸੇ ਵੀ ਚੀਜ਼ ਦਾ ਰੇਟ ਉਦੋਂ ਵਾਧਾ ਹੁੰਦਾ ਜਦੋਂ ਉਹਦੇ ਗਾਹਕ ਜ਼ਿਆਦਾ ਹੋਣ। ਜੇ ਇੱਕ ਚੀਜ਼ ਰੱਖ ਲਓ ਤੁਸੀਂ, ਉਹਦੇ ਸੌ ਗਾਹਕ ਹੈ, ਉਹਦਾ ਰੇਟ ਜ਼ਿਆਦਾ ਹੋਊ। ਸੌ ਚੀਜ਼ ਪਈ ਹੈ, ਉਹਦਾ ਗਾਹਕ ਇੱਕ ਹੈ, ਚੀਜ਼ ਸੌ ਪਈ ਹੈ, ਗਾਹਕ ਇੱਕ ਹੈ, ਗਾਹਕ ਘੱਟ ਆ ਮਤਲਬ, ਤਾਂ ਰੇਟ ਘੱਟ ਹੋਊ। ਜੇ ਹੁਣ ਤੁਸੀਂ ਗਾਹਕ ਹੀ ਇੰਨੇ ਜ਼ਿਆਦਾ ਹੋ, ਹੁਣ ਜ਼ਿਆਦਾ ਫੀਸਾਂ ਵਾਲਿਆਂ ਦੇ ਫਿਰ ਫੀਸਾਂ ਆਪੇ ਵਧਣਗੀਆਂ। ਹੁਣ ਤਾਂ ਆਪਣੇ ਨਾਲ ਇਹੋ ਇਹੋ ਜਿਹੇ ਵੀਰ ਜੁੜ ਗਏ ਜਿਹੜੇ ਫ੍ਰੀ ਵੀ ਛੱਡੀ ਜਾਂਦੇ ਆ ਅਤੇ ਜੈ ਕਈ ਫ੍ਰੀ ਛੱਡ ਰਹੇ ਆ ਜਮਾਂ, ਉਹਨਾਂ ਨੂੰ ਸਲੂਟ ਹੈ। ਕਈ ਜਾਇਜ਼ ਫੀਸਾਂ 'ਤੇ ਛੱਡ ਰਹੇ, ਉਹਨਾਂ ਨੂੰ ਵੀ ਸਲੂਟ ਆ ਬਾਈਆਂ ਨੂੰ। ਕਿਉਂਕਿ ਜਾਇਜ਼ ਫੀਸ ਤਾਂ ਮੈਂ ਵੀ ਨਹੀਂ ਬਾਈ ਕਿਸੇ ਦਾ ਹੱਕ ਨਹੀਂ ਮਾਰਦਾ, ਕਿਸੇ ਦੇ ਲੱਤ ਨਹੀਂ ਮਾਰਦਾ, ਨਾ ਮੈਂ ਮਾਰਾਂ, ਨਾ ਮੈਂ ਇਹ ਮੋਟਿਵ ਲੈ ਕੇ ਚੱਲਿਆ ਵੀ ਕਿਸੇ ਨੂੰ ਹੁਣ ਜਮਾਂ ਹੀ ਹੁੰਜੇ ਲਾ ਲਿਆ ਤੇ ਥੱਲੇ ਪ- ਅਗਲਾ ਮਿਹਨਤ ਕਰਦਾ ਬਾਈ, ਉਹਨੂੰ ਦਾਣਾ ਪਾਉਂਦਾ, ਉਹਨੂੰ ਕਣਕ ਪਾਉਂਦਾ, ਮੱਕੀ ਪਾਉਂਦਾ, ਫੀਡ ਪਾਉਂਦਾ, ਦੁੱਧ ਪਿਆਉਂਦਾ, ਉਹ 'ਤੇ ਸਾਰਾ ਦਿਨ ਦਿਹਾੜੀ ਫੋੜਦਾ, ਮਿਹਨਤ ਕਰਦਾ, ਜਾਇਜ਼ ਫੀਸ ਲੈਣੀ ਬਣਦੀ ਹੈ ਬਾਈ। ਜੇ ਕਿਸੇ ਜੇ ਤਾਂ ਕਿਸੇ ਦਾ ਸਰਦਾ ਘਰੋਂ ਤਾਂ ਫ੍ਰੀ ਛੱਡੀ ਜਾਂਦੇ ਆ ਵਿੱਚ ਵੀਰ ਆਪਣੇ ਹੈਗੇ ਜਿਹੜੇ, ਉਹ ਵੀ ਧੰਨਵਾਦ ਆ ਵੀਰਾਂ ਦਾ, ਸਲੂਟ ਆ ਉਹਨਾਂ ਨੂੰ। ਅਤੇ ਜਿਹੜੇ ਜਾਇਜ਼ ਫੀਸ ਲੈਂਦੇ ਆ ਉਹਨਾਂ ਨੂੰ ਵੀ ਸਲੂਟ ਆ ਬਾਈ, ਅਤੇ ਲੈਣੀ ਬਣਦੀ ਵੀ ਆ, ਜਿਹਦਾ ਬਾਈ ਨਹੀਂ ਹਿਸਾਬ 'ਚ ਆਉਂਦੀ ਗੱਲ, ਲੈਣੀ ਬਣਦੀ ਵੀ ਆ ਫੀਸ।
ਤੁਸੀਂ ਫੀਸ ਲਓ, ਜਾਇਜ਼ ਲਓ, ਮੈਂ ਇਹ ਨਹੀਂ ਕਹਿੰਦਾ ਹੁਣ ਜਮਾਂ ਹੀ ਫ੍ਰੀ ਕਰ ਦਿਓ ਸਾਰੇ ਜਾਣੇ, ਕਿਉਂਕਿ ਤੁਸੀਂ ਇਹਦੇ ਤੋਂ ਘਰ ਵੀ ਚਲਾਉਣਾ, ਆਪਦਾ ਖਰਚਾ ਵੀ ਚਲਾਉਣਾ, ਬੱਕਰੀਆਂ ਦਾ ਖਰਚਾ ਵੀ ਚਲਾਉਣਾ, ਬੋਕ ਦਾ ਖਰਚਾ ਵੀ ਕੱਢਣਾ ਆਪਦੇ ਬੱਕਰੇ ਦਾ, ਬਰੀਡਰ ਦਾ, ਤੁਸੀਂ ਬੱਕਰੀਆਂ ਦਾ ਖਰਚਾ ਵੀ ਕੱਢਣਾ ਹੈ। ਜਾਇਜ਼ ਫੀਸਾਂ ਲਓ, ਇਹ ਵੀ ਨਹੀਂ ਹੁਣ ਵੀ ਆਪਾਂ ਸਾਰਿਆਂ ਦੇ ਢੂਹਿਆਂ 'ਚ ਲੱਤ ਮਾਰਨ ਲੱਗ ਜਾਈਏ ਨਵੇਂ ਬੰਦੇ। ਜਾਇਜ਼ ਫੀਸਾਂ ਦੇਣੀਆਂ ਬਣਦੀਆਂ ਆਪਣੀਆਂ, ਆਪਦਾ ਇਹ ਆਪਣਾ ਵੀ ਫਰਜ਼ ਹੈ ਵੀ ਆਪਾਂ ਹੁਣ ਸਾਰਿਆਂ ਦੇ ਢੂਹਿਆਂ 'ਚ ਲੱਤ ਨਹੀਂ ਮਾਰਨੀ, ਆਪਾਂ ਜਾਇਜ਼ ਫੀਸਾਂ 'ਤੇ ਛਡਾਉਣੇ ਆ ਬੱਕਰੇ, ਤੇ ਤਾਂ ਕਿ ਆਪਣੇ ਘਰੇ ਚੰਗੇ ਬੱਕਰੇ ਆ ਜਾਣ ਤੇ ਅਗਲੇ ਦਾ ਵੀ ਜੇਬ 'ਚ ਚਾਰ ਰੁਪਏ ਪੈਣ, ਅਗਲੇ ਨੂੰ ਵੀ ਕਮਾਈ ਆਵੇ ਤੇ ਅਗਲਾ ਵੀ ਖੁਸ਼ ਹੋਵੇ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਬਈ, ਜੇ ਪਰਖ ਕਰਨੀ ਤੁਸੀਂ ਆਪ ਸਿੱਖੋਗੇ ਤਾਂ ਬਚੋਗੇ। ਕਿਸੇ ਦੇ ਮਗਰ ਜਿੰਨਾ ਚਿਰ ਮਰਜ਼ੀ ਲੱਗੀ ਜਾਓ, ਆਖੇ ਦਾ ਲੱਗਣਾ ਜਿਹਨੇ, ਜਿਹੜੇ ਵੀਰੇ ਲੱਗਣਾ ਉਹ ਲੱਗ ਹੀ ਜਾਂਦੇ ਆ, ਜਿਹਨੇ ਨਹੀਂ ਲੱਗਣਾ ਉਹਨਾਂ ਨਹੀਂ ਲੱਗਣਾ। ਭੇਡ ਨੂੰ ਕਹਿੰਦੇ ਹੁੰਦੇ ਜਿੰਨਾ ਮਰਜ਼ੀ ਮੋੜ ਲਓ, ਉਹਨੇ ਜਿੱਧਰ ਜਾਣਾ ਉੱਧਰ ਹੀ ਜਾਣਾ। ਫਿਰ ਜਿਹਨੇ ਆਖੇ ਲੱਗਣਾ ਉਹਨੇ ਲੱਗ ਜਾਣਾ ਬਾਈ, ਜਿਹਨੇ ਨਹੀਂ ਲੱਗਣਾ ਉਹ ਉਹਨਾਂ ਉਹਨਾਂ ਹੀ ਮਰਜ਼ੀ ਹੈ ਬਾਈ। ਮੇਰਾ ਫਰਜ਼ ਹੈ ਸਿਰਫ ਸਮਝਾਉਣਾ ਤੁਹਾਨੂੰ। ਮੈਂ ਤਾਂ ਇਹੀ ਕਹਿਣਾ ਵਾਰੀ ਵਾਰੀ, ਆਪ ਪਰਖ ਕਰਨੀ ਸਿੱਖ ਲਓ, ਆਪ ਬੇ ਪਸ਼ੂ ਵੇਚਣਾ ਤੇ ਖਰੀਦਣਾ ਸਿੱਖ ਲਓ, ਆਪਦੇ ਘਰੇ ਬਰੀਡਰ ਬਣਾਉਣਾ ਸਿੱਖ ਲਓ ਵੀ ਬਰੀਡਰ ਬਣਦਾ ਕਿਵੇਂ ਹੈ, ਲੋਕਾਂ ਦੇ ਘਰੇ ਬਰੀਡਰ ਬਣੇ ਕਿਵੇਂ ਆ, ਤੁਹਾਡੇ ਘਰੇ ਬਣ ਜਾਓ ਇੱਕ ਦਿਨ। ਮਿਹਨਤ ਤਾਂ ਕਰਕੇ ਦੇਖੋ, ਕਿੱਤੇ ਦੇ ਵਿੱਚ ਉਤਰ ਕੇ ਤਾਂ ਦੇਖੋ। ਤੇ ਲੱਖਾਂ ਵਾਲੀ ਗੱਲਾਂ ਛੱਡ ਦਿਓ, ਲੱਖਾਂ ਵਾਲੇ ਲੇਬਲ ਨੂੰ ਕੰਨ ਦਿਮਾਗ ਚੋਂ ਕੱਢ ਦਿਓ, ਹਜ਼ਾਰਾਂ 'ਚ ਉਤਰਿਓ, ਹਜ਼ਾਰਾਂ 'ਚ ਵੀਹ ਹਜ਼ਾਰ ਤੋਂ ਲੈ ਕੇ ਅਖੀਰ ਅਖੀਰ ਕਹਿਣਾ ਮੈਂ ਪੈਂਤੀ ਹਜ਼ਾਰ ਤੱਕ ਬੱਕਰੀ ਲੈ ਲਓ, ਵਧੀਆ ਚੰਗੀ ਬੱਕਰੀ ਆ ਜਾਂਦੀ ਆ ਪੈਂਤੀ ਹਜ਼ਾਰ ਤੱਕ, ਵਧੀਆ ਬੀਟਲ ਬੱਕਰੀ ਆ ਜਾਂਦੀ ਆ, ਗੱਭਣ ਜਾਂ ਸੱਜਰ। ਪੈਂਤੀ ਹਜ਼ਾਰ ਤੱਕ ਬਹੁਤ ਟੌਪ ਦੀ ਵਧੀਆ ਬੀਟਲ ਵਾਲਾ ਬੱਕਰੀ ਆ ਜਾਂਦੀ ਹੈ, ਜਾਂ ਗੱਭਣ ਜਾਂ ਸੱਜਰ। ਇਹ ਦਿਮਾਗ 'ਚ ਪਾ ਲਓ ਇਹਨੂੰ ਗੱਲ ਨੂੰ, ਲੱਖਾਂ ਵਾਲੇ ਲੇਬਲ ਕੱਢ ਦਿਓ। ਨਵਾਂ ਬੰਦਾ ਲੱਖਾਂ ਵਾਲੀ ਚੋਂ ਬਾਹਰ ਨਹੀਂ ਨਿਕਲ ਸਕਦਾ, ਫਿਰ ਫੇਲ ਹੀ ਹੋਣਾ ਬਾਈ, ਸਮਝ ਗਏ ਨਾ, ਫਿਰ ਫੇਲ ਹੀ ਹੋਣਾ। ਇੱਕ ਬਾਈ ਕਹਿੰਦਾ ਮੈਂ ਬੱਕਰੀ ਲਿਆਂਦੀ ਸੀ ਪੰਜਾਹ ਹਜ਼ਾਰ ਦੀ, ਹੁਣ ਕੋਈ ਉਹਦਾ ਦਸ ਹਜ਼ਾਰ ਨਹੀਂ ਲਾਉਂਦਾ, ਕਹਿੰਦਾ ਕੀ ਕਰਾਂ ਦੱਸੋ ਹੁਣ ਫਿਰ ਇਹਦਾ ਹੱਲ। ਹਿਸਾਬ 'ਚ ਰਿਹਾ ਕਰੋ, ਆਪਦੀ ਪਰਖ ਨਾਲ ਸਿੱਖ ਲਓ, ਕਿਸੇ ਦੇ ਮਗਰ ਲੱਗਣਾ ਛੱਡ ਦਿਓ, ਲਾਈ ਲੱਗ ਲਾਣਾ ਬਣ ਨਾ ਬਣੋ ਜੇ ਕਾਮਯਾਬ ਹੋਣਾ ਇਹ ਕਿੱਤੇ 'ਚ। ਜੇ ਲਾਈ ਲੱਗ ਹੀ ਰਹਿਣਾ ਬਾਈ ਫੇਰ ਫੇਲ ਹੋਵੋਗੇ, ਫਿਰ ਇਹ ਕਿੱਤੇ 'ਚ ਨਾ ਹੀ ਆਓ ਤਾਂ ਚੰਗਾ, ਤੁਸੀਂ ਵਧੀਆ ਰਹੋਗੇ। ਤਾਂ ਸੋ ਬੇਨਤੀ ਸਾਰੇ ਵੀਰਾਂ ਨੂੰ, ਇੱਦਾਂ ਹੀ ਪਿਆਰ ਬਣਾਈ ਰੱਖਿਓ, ਸ਼ੇਅਰ ਕਰਿਆ ਕਰੋ ਵੀਡੀਓ ਵੱਧ ਤੋਂ ਵੱਧ, ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਇੱਦਾਂ ਹੀ ਜੁੜਦੇ ਜਾਓ ਤੇ ਸ਼ੇਅਰ ਕਰਦੇ ਜਾਓ ਤੇ ਪਿਆਰ ਬਣਾਉਂਦੇ ਰਹੋ। ਬਹੁਤ ਸਾਥ ਆ ਤੁਹਾਡੇ ਭਰਾਵਾਂ ਦਾ, ਤੇ ਇੱਦਾਂ ਹੀ ਪਿਆਰ ਬਣਾਈ ਰੱਖੋਗੇ ਤਾਂ ਮੇਰੇ ਵੀ ਹੌਸਲੇ ਬੁਲੰਦ ਰਹਿਣਗੇ। ਤਾਂ ਖਿੱਚ ਕੇ ਰੱਖਾਂਗੇ ਆਪਾਂ ਕੰਮ, ਦਬਣਾ ਦਬਾਉਣ ਵਾਲਾ ਨਹੀਂ ਹੁਣ ਕੰਮ ਕਰਨਾ, ਆਪਾਂ ਖਿੱਚ ਕੇ ਰੱਖਣਾ। ਤੇ ਧੰਨਵਾਦ ਸਾਰੇ ਵੀਰਾਂ ਦਾ, ਮਿਹਰਬਾਨੀ।